ਬਿਲਕੁਲ ਜੀ, ਨਾ, ਖਤਮ ਕੰਮ। ਕੁਛ ਨਹੀਂ ਆਇਆ, ਬਚਿਆ ਨਹੀਂ। ਬਸ ਉਹ ਦੇਖਿਓ, ਤਾਜ਼ੀ ਤਾਜ਼ੀ ਮਿੱਟੀ ਆ, ਉਹ ਥੱਲੇ ਬੈਠਦੀ ਜਾਂਦੀ ਸਾਰੀ। ਸੁੱਕੀ ਮਿੱਟੀ ਹੋਵੇ ਤੇ ਉਹਦੇ ਨਾਲ ਬਚਾਅ ਹੋ ਸਕਦਾ ਹੈ। ਸੁੱਕੀ ਮਿੱਟੀ ਲਾਗੇ ਹੈ ਨਹੀਂ ਜੀ, ਸਾਰੀ ਫਸਲ ਮਰ ਜਾਣੀ ਸਾਡੀ।
ਜੀ, ਜੀ।
ਇਸ ਤੋਂ ਉੱਪਰ ਕੁਛ ਨਹੀਂ ਆਇਆ ਸਾਡਾ।
ਬਿਲਕੁਲ ਖਤਮ ਹੋ ਗਿਆ ਬੰਨ੍ਹ?
ਖਤਮ ਹੋ ਗਿਆ ਜੀ ਬੰਨ੍ਹ। ਹੁਣ ਤਾਂ ਰੱਬ ਆਸਰੇ ਖੜਾ ਜੀ।
ਵੀ ਅਧਿਕਾਰੀ ਇਸ ਟਾਈਮ ਅਜੇ ਤੱਕ ਵੀ ਜਿਹੜਾ ਇਸ ਜਗ੍ਹਾ ਤੇ ਨਹੀਂ ਪਹੁੰਚਿਆ। ਸੋ ਨੌਜਵਾਨ ਇਲਾਕੇ ਤੋਂ ਨੌਜਵਾਨ ਵੀਰ ਜਿਹੜਾ ਆਪਣੇ ਤੌਰ ਤੇ ਜਿਹੜੀ ਉਹ ਸੇਵਾ ਕਰ ਰਹੇ ਨੇ ਨਿੱਜੀ ਤੌਰ ਤੇ ਆਪਣੇ ਟਰੈਕਟਰਾਂ ਦੇ ਨਾਲ, ਔਰ ਗੱਲਬਾਤ ਕਰਾਂਗੇ ਸਾਰੇ ਵੀਰਾਂ ਨਾਲ। ਸਰ, ਕੀ ਨਾਮ ਜੀ ਤੁਹਾਡਾ?
ਅਮਰਿੰਦਰਜੀਤ ਸਿੰਘ ਸਰ।
ਕੀ ਸਥਿਤੀ ਹੈ ਜੀ ਬੰਨ੍ਹ ਦੀ ਇਸ ਟਾਈਮ?
ਸਥਿਤੀ ਆ ਜੀ ਬਿਲਕੁਲ ਮਾੜੀ ਹੋਈ ਆ ਜੀ। ਵੱਧ ਤੋਂ ਵੱਧ ਸੰਗਤ ਦੀ ਲੋੜ ਆ। ਜਿੰਨੇ ਵੀ ਵੀਰ ਭਰਾ ਸਾਰੇ ਮਦਦ ਕਰ ਸਕਦੇ ਆ, ਭਰਾਵਾਂ ਦੀ ਕਰਨੀ ਚਾਹੀਦੀ ਜੀ। ਹਾਂਜੀ।
ਔਰ ਹੁਣ ਬੰਨ੍ਹ ਨੂੰ ਖਾਰ ਜਿਹੜੀ ਉਹ ਲੱਗ ਰਹੀ ਲਗਾਤਾਰ ਜਾਂ ਕੋਈ?
ਲਗਾਤਾਰ ਜੀ, ਲਗਾਤਾਰ। ਜਿਹੜਾ ਜਿੱਥੇ ਅਸਲੀ ਬੰਨ੍ਹ ਹੈਗਾ ਸੀ, ਉਹ ਤਾਂ ਸਾਰਾ ਹੀ ਖੁਰ ਗਿਆ। JCB ਜਿਹੜੀ ਮਿੱਟੀ ਲਾ ਰਹੀ, ਉਹ ਹੀ ਰਹਿ ਗਿਆ।
ਜੀ।
ਹਾਂਜੀ, ਹਾਂਜੀ।
ਔਰ ਟਰੈਕਟਰ ਵੀ ਨਹੀਂ ਇਸ ਜਗ੍ਹਾ ਤੇ ਪਹੁੰਚ ਸਕਦੇ?
ਨਹੀਂ, ਟਰੈਕਟਰ ਨਹੀਂ ਪਹੁੰਚ ਸਕਦੇ, ਬੰਨ੍ਹ ਛੋਟਾ ਹੈ ਨਾ ਆਰਜੀ। ਜੇ ਟਰੈਕਟਰ ਆਉਂਦੇ ਹੁੰਦੇ, ਫੇਰ ਤਾਂ ਸੰਗਤ ਨੇ ਖਿੱਚ ਦੇਣਾ ਸੀ ਕੰਮ।
ਜੀ, ਜੀ, ਜੀ।
ਫੇਰ ਤਾਂ ਕਰ ਦੇਣਾ ਸੀ ਲਾਗੇ ਫਤਿਹ ਕੰਮ।
ਹੁਣ ਕਿਹੜੀ ਚੀਜ਼ ਦੀ ਮੰਗ ਹੈ ਇਲਾਕੇ ਦੀਆਂ ਲੋਕਾਂ ਵੱਲੋਂ?
ਕੀ ਮੰਗ ਤਾਂ ਇਹੀ ਹੈ ਜੀ, ਲੋਕ ਤਾਂ ਵੱਧ ਤੋਂ ਵੱਧ ਆ ਰਹੇ ਨੇ, ਪ੍ਰਸ਼ਾਸਨ ਨਹੀਂ ਪਹੁੰਚਦਾ ਜੀ। ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਉਹਨਾਂ ਨੂੰ ਆਪਣੇ ਜਿਹੜੇ ਵੀ ਜਿਨ੍ਹਾਂ ਨੇ ਡਿਊਟੀਆਂ ਲਾਉਣ ਸੈਕਟਰੀਆਂ ਦੀਆਂ, ਜਿਹੜੇ ਵੀ ਹੈਗੇ ਆ, ਇੱਥੇ ਆਣ ਕੇ ਮੌਕਾ ਸਾਂਭਣ। ਬਾਅਦ ਚ ਟੁੱਟ ਹੀ ਗਿਆ ਤੇ ਫੇਰ ਤੇ ਇਹਨਾਂ ਲੋਕਾਂ ਨੂੰ ਵਿਚਾਰਿਆਂ ਨੂੰ ਬਾਅਦ ਚ ਸੇਵਾ ਕਰਨ ਦਾ ਕੀ ਫਾਇਦਾ, ਜੇ ਹੁਣ ਨਹੀਂ ਆਪਾਂ ਇਹਨਾਂ ਤੱਕ ਪਹੁੰਚੇ ਤੇ।
ਜੀ ਬਿਲਕੁਲ, ਬਾਅਦ ਵਿੱਚ ਲੋਕ ਤਰਪਾਲਾਂ ਤੇ ਰਾਸ਼ਨ ਲੈ ਕੇ ਪਹੁੰਚ ਜਾਂਦੇ ਨੇ।
ਉਹੀ ਤਾਂ, ਉੱਤੋਂ ਵੀ ਬਾਅਦ ਚ ਪਹੁੰਚ ਤਾਂ ਜਾਂਦੇ ਨੇ, ਉਸ ਤੋਂ ਬਾਅਦ ਵੀ ਲੜਾਈ ਪੈਂਦੀ ਸਾਰਿਆਂ 'ਚ। ਕਿਸੇ ਨੂੰ ਮਿਲ ਜਾਂਦਾ, ਕਿਸੇ ਲੋੜਵੰਦ ਤੱਕ, ਜਿਹਨੂੰ ਜ਼ਿਆਦਾ ਲੋੜ ਹੁੰਦੀ ਉੱਥੋਂ ਤੱਕ ਪਹੁੰਚਿਆ ਨਹੀਂ ਜਾਂਦਾ। ਆਹ ਜਿੱਦਾਂ ਹੁਣ ਸਾਰੇ ਨੀਵੇਂ ਇਲਾਕੇ ਆ।
ਜੀ, ਜੀ।
ਜੇ ਮੰਨ ਲਓ ਕੱਲ੍ਹ ਨੂੰ ਇੱਥੇ ਪਾਣੀ ਆ ਜਾਂਦਾ, ਇੱਥੋਂ ਤੱਕ ਤੇ ਤਰਪਾਲ ਪਹੁੰਚਣੀ ਨਹੀਂ ਕਿਸੇ ਤੱਕ।
ਜੀ। ਸੋ ਕਿੰਨੇ ਕੁ ਏਕੜ ਜ਼ਮੀਨ ਜਿਹੜੀ ਹੈ ਇਸ ਜਗ੍ਹਾ ਦੇ ਵਿੱਚ?
ਇਹ ਜੀ ਮੇਰੇ ਹਿਸਾਬ ਨਾਲ 4 ਤੋਂ 5000 ਏਕੜ ਹੋਣੀ ਹੈ ਜੀ।
4 ਤੋਂ 5000 ਏਕੜ ਜਿਹੜੀ ਜ਼ਮੀਨ ਮਾਰ ਵਿੱਚ ਆ ਜਾਏਗੀ ਜੇਕਰ ਇਹਦੇ ਅੱਗੇ ਵੀ ਜਿਹੜਾ ਬੰਨ੍ਹ ਲੱਗਿਆ, ਕਹਿੰਦੇ ਨੇ ਉਹ ਵੀ ਬਹੁਤ ਕਮਜ਼ੋਰ ਹੈ।
ਉਹ ਤਾਂ ਕਮਜ਼ੋਰ ਹੈ ਜੀ, ਜੇ ਉੱਥੇ ਅਜੇ ਤੱਕ ਪਾਣੀ ਨਹੀਂ ਲੱਗਾ।
ਜੀ।
ਜੇ ਉਹ ਚੂਹਿਆਂ ਨੇ ਖੁੱਡਾਂ ਕੱਢ ਕੱਢ ਉਹਦਾ ਬੁਰਾ ਹਾਲ ਕੀਤਾ ਪਿਆ, ਜੇ ਪਾਣੀ ਉਹਨੂੰ ਲੱਗ ਗਿਆ, ਉਹਨੇ ਤੇ ਬਹਿ ਜਾਣਾ ਉੱਥੇ ਹੀ।
ਜੀ, ਜੀ। ਹਾਂਜੀ। ਸੋ ਜੇ ਦੇਖਿਆ ਜਾਵੇ ਤਾਂ ਇਹੀ ਇੱਕ ਆਖਰੀ ਬੰਨ੍ਹ ਹੈ ਜਿਹੜਾ ਇਸ ਇਲਾਕੇ ਨੂੰ ਬਚਾ ਸਕਦਾ। ਜੇਕਰ ਇਹ ਬੰਨ੍ਹ ਟੁੱਟਦਾ ਹੈ ਤਾਂ ਉਹ ਬੰਨ੍ਹ ਜਿਹੜਾ ਟੁੱਟ ਜਾਂਦਾ, ਉਸ ਤੋਂ ਬਾਅਦ ਕਿਹੜੇ ਕਿਹੜੇ ਪਿੰਡ ਪ੍ਰਭਾਵਿਤ ਹੋਣਗੇ ਜੀ?
ਉਸ ਤੋਂ ਬਾਅਦ ਜੀ ਸਰ, ਜਿੰਨੇ ਵੀ ਆਪਣੇ ਇੱਧਰ ਨੂੰ ਤਲਵੰਡੀ ਚੌਧਰੀਆਂ, ਟਿੱਬਾ, ਪੰਮਣਾ, ਜਿੰਨੇ ਵੀ ਪਿੰਡ ਪੈਂਦੇ ਆ ਚੜ੍ਹਦੇ ਨੇ, ਇਹ ਸਾਰੇ ਪ੍ਰਭਾਵਿਤ ਹੀ ਹੋਣੇ ਆ ਜੀ ਪਾਣੀ।
ਜੀ, ਜੀ। ਲੱਗਦਾ ਇਹ ਕਪੂਰਥਲੇ ਤੱਕ ਜਾ ਕੇ ਮਾਰ ਕਰੇਗਾ।
ਹਾਂਜੀ, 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 ਸ਼ੇਖੂਪੁਰ ਤੱਕ ਜੀ।
ਜੀ, ਜੀ, ਜੀ। ਹਾਂਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਬਿਲਕੁਲ ਅਮਰਿੰਦਰ ਸਿੰਘ ਜੀ ਗੱਲਬਾਤ ਕਰ ਰਹੇ ਸੀ ਔਰ ਬਿਲਕੁਲ ਬੰਨ੍ਹ ਦੀ ਜਿਹੜੀ ਪੂਰੀ ਸਥਿਤੀ ਹੈ, ਨੌਜਵਾਨ ਵੀਰ ਇਹਨਾਂ ਦੇ ਨਾਲ ਆਏ ਨੇ। ਸੋ ਨੌਜਵਾਨ ਲਗਾਤਾਰ ਇਹਨਾਂ ਦੇ ਨਾਲ ਜਿਹੜੇ ਉਹ ਕਾਰਜ ਕਰ ਰਹੇ ਨੇ। ਸੋ ਬੰਨ੍ਹ ਦੀ ਜਿਹੜੀ ਸਥਿਤੀ ਹੈ ਉਹਦੇ ਬਾਰੇ ਪੂਰੀ ਜਿਹੜੀ ਜਾਣਕਾਰੀ ਦੇ ਰਹੇ ਸੀ। ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜੁੜੇ ਰਹੋ ਜੀ ਦੋਆਬਾ ਮੀਡੀਆ ਹਾਊਸ ਦੇ ਨਾਲ। ਸੋ ਨੌਜਵਾਨ ਇਲਾਕੇ ਦੀਆਂ ਸੰਗਤਾਂ ਜਿਹੜੀਆਂ ਆਪਣੇ ਤੌਰ ਤੇ ਬਿਲਕੁਲ ਸੇਵਾ ਕਰ ਰਹੀਆਂ ਨੇ ਲਗਾਤਾਰ। ਕੀ ਸਥਿਤੀ ਹੈ ਜੀ ਇਸ ਟਾਈਮ ਜਿਹੜੀ ਬੰਨ੍ਹ ਦੀ ਹੈ?
ਇਸ ਵੇਲੇ ਵੀਰ ਜੀ ਸਥਿਤੀ ਬਹੁਤ ਹੀ ਖਰਾਬ ਹੋਈ ਪਈ ਹੈ ਸਥਿਤੀ।
ਜੀ।
ਬਈ ਰਾਤ 3-4 ਦਿਨ ਹੋ ਗਏ ਢਾਹ ਲੱਗੀ ਨੂੰ।
ਜੀ।
ਇੱਥੋਂ ਘੱਟੋ ਘੱਟ ਦਰਿਆ ਇੱਕ ਕਿੱਲਾ ਹਟਵਾਂ ਸੀਗਾ।
ਜੀ।
35-40 ਕਰਮਾ ਢਾਹ ਲਾ ਲਾ ਕੇ ਤੇ ਅੱਜ ਆਪਾਂ ਇਹ ਜਿਹੜਾ ਬੰਨ੍ਹ ਆ, ਉਹ ਸਾਰਾ ਹੀ ਵਿੱਚ ਚਲ ਗਿਆ। ਇਹ ਨਵਾਂ ਬੰਨ੍ਹ ਬਣਾ ਰਹੀ ਹੈ ਮਸ਼ੀਨ।
ਜੀ।
ਤੇ ਪਰ ਫਿਰ ਵੀ ਖੋਰਾ ਲੱਗਾ ਥੱਲੇ।
ਜੀ।
ਇਸ ਤੋਂ ਇੱਧਰ ਸਾਈਡ ਤੇ ਘੱਟੋ ਘੱਟ 4000, 5000 ਕਿੱਲਾ ਜਿਹੜੀ ਜ਼ਮੀਨ ਆ, ਝੋਨਾ ਆ ਇਸ ਵੇਲੇ, ਹਰੇ ਭਰੇ ਖੇਤ ਤੁਸੀਂ ਦੇਖ ਰਹੇ ਹੋ।
ਰੱਬ ਨਾ ਕਰੇ ਇਹਦੇ ਕੋਈ ਨੁਕਸਾਨ ਹੁੰਦਾ ਤੇ ਸਾਰਾ ਜਿਹੜਾ ਏਰੀਆ ਵਾ, ਇਹ ਪਾਣੀ ਡੁੱਬ ਜੂਗਾ, ਝੋਨੇ ਸਾਰੀ ਫਸਲ ਖਰਾਬ ਹੋ ਜੂਗੀ।
ਸੋ ਇੱਕ ਬੜੀ ਖੁਸ਼ੀ ਦੀ ਗੱਲ ਸੀ, 2-3 ਦਿਨ ਪਹਿਲਾਂ ਕਹਿੰਦੇ ਸੀ ਪਾਣੀ 3-4 ਫੁੱਟ ਜਿਹੜਾ ਉਹ ਘਟ ਗਿਆ, ਫੇਰ ਵੀ ਪਾਣੀ ਘਟਣ ਤੋਂ ਬਾਅਦ ਵਿੱਚ ਵੀ ਇਹ ਜਿਹੜੀ ਖਾਰ ਲੱਗਣੀ ਸ਼ੁਰੂ ਹੋ ਗਈ।
ਦੇਖੋ ਜੀ, ਜਿਵੇਂ ਜਿਵੇਂ ਦਰਿਆ ਦਾ ਪਾਣੀ ਥੱਲੇ ਜਾਂਦਾ, ਉਵੇਂ ਉਵੇਂ ਖਾਰ ਲਾਉਂਦਾ, ਢਾਹ ਲਾਉਂਦਾ।
ਜੀ, ਤੁਸੀਂ ਬਿਲਕੁਲ ਰਹਿੰਦੇ ਹੋ, ਤੁਹਾਨੂੰ ਸਾਰਾ ਪਤਾ ਹੈ ਇਸ ਏਰੀਏ ਦਾ।
ਸਿਆਣੇ ਬਜ਼ੁਰਗ ਕਹਿੰਦੇ ਆ ਵੀ ਜਿੱਦਾਂ ਪਾਣੀ ਜਦੋਂ ਥੱਲੇ ਉਤਰਦਾ ਨਾ, ਜੀ, ਉਦੋਂ ਬਹੁਤ ਜ਼ਿਆਦਾ ਢਾਹ ਲਾਉਂਦਾ ਹੈ।
ਜੀ ਜੀ।
ਤੇ ਘੱਟੋ ਘੱਟ 15-20 ਫੁੱਟ ਡੂੰਘੀ ਥੱਲਿਓਂ ਢਾਹ ਲਾ ਰਿਹਾ। ਜੀ। ਤੇ ਸੁੱਟਾ ਆ ਰਿਹਾ ਮਿੱਟੀ ਉਧਰ। ਜੀ। ਆਹ ਤੁਸੀਂ ਬੰਨ੍ਹ ਦੇਖ ਰਹੇ ਹੋ ਕਿ ਸਾਰਾ ਜਿਹੜਾ ਬੰਨ੍ਹ ਸੀਗਾ, ਆਰਜੀ ਬੰਨ੍ਹ ਬਣਾਇਆ ਸੀਗਾ।
ਜੀ ਜੀ।
3 ਸਾਲ ਤੋਂ ਇਹਨੂੰ ਬਣਾ ਰਹੇ ਆ। ਇਹ ਸਾਰਾ ਬੰਨ੍ਹ ਹੀ ਖੁਰ ਕੇ ਚੱਲ ਗਿਆ। ਜੀ। ਇਹਦੇ ਨਾਲ ਹੁਣ ਮਸ਼ੀਨ ਦੇ ਨਾਲ ਮਿੱਟੀ ਲਾ ਰਹੇ ਆ।
ਜੀ।
ਤੇ ਇਹ ਕੋਸ਼ਿਸ਼ ਵਾ ਇੱਕ ਬੜੀ, ਜੀ, ਸਾਰੇ ਨੌਜਵਾਨਾਂ ਵੱਲੋਂ, ਜੀ, ਬੜੀ ਤਗੜੀ ਕੋਸ਼ਿਸ਼ ਆ। ਜੀ। ਨੌਜਵਾਨ ਰੁੱਖ ਲਿਆ ਕੇ ਲਾ ਰਹੇ ਆ, ਮਿੱਟੀ ਲਵਾ ਰਹੇ, ਨਾਲ ਬੋਰੇ ਭਰ ਕੇ ਆ ਰਹੇ ਆ, ਉਹ ਲਵਾ ਰਹੇ ਆ।
ਜੀ ਜੀ।
ਜੀ। ਤੇ ਇੱਕ ਬੜੀ ਤਗੜੀ ਕੋਸ਼ਿਸ਼ ਚੱਲ ਰਹੀ ਹੈ ਇਹਨੂੰ ਬਚਾਉਣ ਦੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਕੋਸ਼ਿਸ਼ ਕਹਿੰਦੇ ਨੇ ਲਗਾਤਾਰ ਜਿਹੜੀ ਉਹ ਨੌਜਵਾਨਾਂ ਵੱਲੋਂ ਕੀਤੀ ਜਾ ਰਹੀ ਹੈ, ਇੱਕ ਬੜੀ ਤਕੜੀ ਕੋਸ਼ਿਸ਼ ਜਿਹੜੀ ਆ ਉਹ ਇਲਾਕੇ ਦੀਆਂ ਸੰਗਤਾਂ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕੈਮਰਾਮੈਨ ਨੂੰ ਮੈਂ ਇੱਕ ਵਾਰ ਫੇਰ ਕਹਾਂਗਾ ਕਿ ਬਿਲਕੁਲ ਜਿਹੜਾ ਆ ਉਹ ਢਾਹ ਜਿਹੜੀ ਉਹ ਲਗਾਤਾਰ ਲੱਗਦੀ ਜਿਹੜੀ ਉਹ ਨਜ਼ਰ ਆ ਰਹੀ ਹੈ। ਸੋ ਕਿਤੇ ਵੀ ਢਾਹ ਜਿਹੜੀ ਰੁਕਣ ਦਾ ਨਾਂ ਨਹੀਂ ਲੈ ਰਹੀ। ਸੋ ਇੱਧਰਲੀ ਸਾਈਡ ਜਿਹੜਾ JCB ਦੇ ਨਾਲ ਮਿੱਟੀ ਜ਼ਰੂਰ ਪਾਈ ਜਾ ਰਹੀ ਹੈ ਤੇ ਨਾਲ ਨਾਲ ਜਿੰਨੀ ਕੁ ਮਿੱਟੀ ਪਾ ਰਹੀ ਨੇ ਸੰਗਤ ਪਾ ਰਹੀ ਹੈ, ਓਨੀ ਹੀ ਢਾਹ ਜਿਹੜੀ ਉਹ ਲੱਗਦੀ ਨਜ਼ਰ ਆ ਰਹੀ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਦੋਆਬਾ ਮੀਡੀਆ ਹਾਊਸ ਚੈਨਲ ਦੇ ਨਾਲ। ਔਰ ਬਿਲਕੁਲ ਸਾਰਾ ਜੋ ਵੀ ਇਸ ਟਾਈਮ ਤੇ ਉੱਤੇ ਜਿਹੜੀ ਤਰਾਸਦੀ ਬਣੀ ਹੋਈ ਹੈ ਬੰਨ੍ਹ ਦੀ। ਲੰਮੇ ਸਮੇਂ ਤੋਂ ਜਦੋਂ ਦਾ ਪਾਣੀ ਆਇਆ, 35-40 ਦਿਨ ਹੋ ਗਏ, ਲਗਾਤਾਰ ਸੇਵਾ ਕਰ ਰਹੇ ਸੀ। ਕੀ ਸਥਿਤੀ ਹੈ ਜੀ ਅੱਜ? ਬਹੁਤ ਨਾਜ਼ੁਕ ਸਥਿਤੀ ਤੇ ਬੰਨ੍ਹ।
ਨਾਜ਼ੁਕ, ਕਿਉਂਕਿ ਪਾਣੀ ਬੰਨ੍ਹ ਦੇ ਉੱਪਰ ਦੀ ਲੰਘ ਚੱਲਿਆ ਸੀ ਤੇ ਸੰਗਤਾਂ ਨੇ ਮਿਲ ਕੇ ਪਹਿਲਾਂ ਬੋਰੇ ਲਗਾਏ, ਤਰਪਾਲ ਲਗਾ ਕੇ, ਤੇ ਪਹਿਲਾਂ ਉਸ ਮੂੰਹ ਨੂੰ ਬੰਦ ਕੀਤਾ। ਉਸ ਤੋਂ ਬਾਅਦ ਸੰਗਤਾਂ ਦੇ ਸਹਿਯੋਗ ਨਾਲ ਫਿਰ ਪੋਕਲੇਨ ਆ ਗਈ ਜੀ। ਤੇ ਰੁੱਖ ਵੱਢ ਵੱਢ ਕੇ ਲਗਾਏ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚਣ।
ਬੰਨ੍ਹ ਮੈਂ ਦੇਖ ਰਿਹਾ ਸੀ ਕਾਫੀ ਖਾਰ ਲੱਗੀ ਹੈ, ਰੋਕਣ ਦਾ ਨਾਂ ਨਹੀਂ ਲੈ ਰਹੀ, ਖਾਰ ਇੰਨੀ ਜ਼ਿਆਦਾ ਲੱਗ ਰਹੀ ਹੈ।
ਖਾਰ ਇੱਦਾਂ ਨਾ ਵੀ ਜਦੋਂ ਪਾਣੀ ਉਤਰਦਾ ਹੈ, ਜੀ, ਤੇ ਪਾਣੀ ਦੀ ਸਪੀਡ ਵੱਧ ਜਾਂਦੀ ਹੈ। ਜੀ। ਤੇ ਪਾਣੀ ਦੀ ਸਪੀਡ ਵਧਣ ਕਰਕੇ ਜਦੋਂ ਥੱਲੇ ਫਾਰਾ ਪੈਂਦਾ ਹੈ ਤੇ ਉਦੋਂ ਕਿਸੇ ਦੇ ਵੱਸ ਨਹੀਂ ਹੈ, ਕਿਉਂਕਿ ਇਹਨੂੰ ਤਕਰੀਬਨ 2.5 ਕਿੱਲੇ, ਤਕਰੀਬਨ 200 ਮੀਟਰ ਇਹਨੂੰ ਖਾਰ ਕੇ ਬੰਨ੍ਹ ਦੇ ਨੇੜੇ ਆਇਆ।
ਕੀ ਲੱਗਦਾ, ਬੰਨ੍ਹ ਨੂੰ ਬਚਾ ਲਓਗੇ?
ਬਾਕੀ ਅਸੀਂ ਤਾਂ ਅਰਦਾਸ ਕਰ ਸਕਦੇ ਹਾਂ ਤੇ ਆਪਣੀ ਕੋਸ਼ਿਸ਼ ਹੈ, ਬਾਕੀ ਅੱਗੇ ਮਾਲਕ ਦੀ ਕਿਰਪਾ।
ਤੇ ਉਹ ਸੰਗਤਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ ਜਿਹੜੇ ਘਰਾਂ ਵਿੱਚ ਵੀ ਬੈਠੇ ਨੇ ਹਾਲੇ, ਹੁਣ ਵੀ ਘਰਾਂ ਵਿੱਚ
ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਗਤਾਂ ਪਹੁੰਚੋ, ਕਿਉਂਕਿ ਇੱਥੇ ਸਫੈਦੇ ਵੱਢ ਕੇ ਜਦੋਂ ਲਿਆਈ ਤੇ ਜਦੋਂ ਲਾਉਣੇ ਹੁੰਦੇ ਨੇ, ਬੜੀ ਦਿੱਕਤ ਆਉਂਦੀ ਹੈ।
ਜੀ ਜੀ।
ਤੇ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਟਰੈਕਟਰ ਲੈ ਕੇ ਆਓ, ਕਿਉਂਕਿ ਸਫੈਦੇ ਵੱਢ ਕੇ ਦੂਰ ਰੱਖ ਦਿਓ, ਸੰਗਤਾਂ ਆਪਣੇ ਆਪ ਅੱਗੇ ਸਫੈਦੇ ਖਿੱਚ ਕੇ ਲੈ ਆਉਣਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ।
ਸੰਦੀਪ ਝੰਡ ਦੇ ਨਾਲ ਜਸਦੇਵ ਸਿੰਘ ਝੰਡ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਇੱਥੋਂ ਦੇ ਵਸਨੀਕ ਜਿਹੜੇ ਨੇ, ਆਸ-ਪਾਸ ਦੇ ਲੋਕ ਜਿਹੜੇ ਸਾਡੇ ਨਾਲ ਮੌਜੂਦ ਨੇ, ਸੋ ਬੰਨ ਦੀ ਸਥਿਤੀ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਸੁਰਜੀਤ ਸਿੰਘ ਟਿੱਬਾ ਜੀ।
ਕੀ ਸਥਿਤੀ ਹੈ ਜੀ ਇਸ ਟਾਈਮ ਬੰਨ ਦੀ?
ਅਸੀਂ ਲਗਭਗ ਨਾ ਦੂਸਰੇ ਤੀਸਰੇ ਦਿਨ ਹੀ ਇੱਥੇ ਨਜ਼ਰ ਮਾਰ ਰਹੇ ਹਾਂ, ਜਦੋਂ ਤੋਂ ਇਹਨਾਂ ਨੇ ਸਾਥੀਆਂ ਨੇ, ਇਲਾਕੇ ਨਿਵਾਸੀਆਂ, ਨੂਰੋਵਾਲ ਵਾਲਿਆਂ, ਮੰਗੂਪੁਰ ਵਾਲਿਆਂ ਨੇ ਆਪਣੀ ਪੈਲੀਆਂ, ਹਜ਼ਾਰਾਂ ਏਕੜ ਪੈਲੀ ਬਚਾਉਣ ਲਈ ਬਹੁਤ ਵੱਡਾ ਉਪਰਾਲਾ, ਪਹਿਲਾਂ ਤੋਂ ਉਹਨਾਂ ਨੂੰ ਬਹੁਤ ਵੱਡੀ ਸ਼ਾਬਾਸ਼ ਹੈ, ਕਿਉਂਕਿ ਸਰਕਾਰ ਦੀ ਮਦਦ ਤੋਂ ਬਿਨਾਂ ਐਡਾ ਵੱਡਾ ਕੰਮ ਕਰਨਾ, ਸੰਗਤ ਜਿੱਥੇ ਆ ਜਾਵੇ ਦੁਨੀਆ ਜਿੱਤ ਸਕਦੇ ਆ। ਜੀ ਜੀ। ਤੇ ਲਗਾਤਾਰ ਇਹਨਾਂ ਨਾਲ ਸੰਪਰਕ 'ਚ ਆਂ, ਗੇੜਾ ਦੂਜੇ ਤੀਜੇ ਦਿਨ ਵੱਜ ਜਾਂਦਾ। ਹੁਣ ਜਦੋਂ ਕਿ ਰਾਤ ਪਤਾ ਲੱਗਾ, ਵੀਡੀਓ ਦੇਖੀ ਕਿ ਜਿਹੜੀ ਹੈ ਢਾਹ ਲੱਗੀ ਹੈ, ਤਾਂ ਜਦੋਂ ਉਹਨੂੰ ਅੱਖੀਂ ਆਣ ਕੇ ਸਵੇਰੇ ਅਸੀਂ ਵਰ੍ਹਦੇ ਮੀਂਹ 'ਚ ਅਸੀਂ ਆਏ ਹਾਂ, ਸਵੇਰੇ ਦੇਖਿਆ ਕਾਫੀ ਨੁਕਸਾਨ ਹੋਇਆ। ਫਿਰ ਵੀ ਬੜੇ ਜੱਦੋ-ਜਹਿਦ ਦੇ ਨਾਲ JCB machine ਲੱਗੀ ਹੋਈ ਹੈ, ਲੋਕ ਲੱਗੇ ਹੋਏ ਆ, ਮਿੱਟੀ ਦੀਆਂ ਟਰਾਲੀਆਂ ਦੇ ਫੋਨ ਆ ਰਹੇ, ਬੋਰਿਆਂ ਦੇ ਫੋਨ ਆ ਰਹੇ ਆ। ਆਸ ਹੈ ਕਿ ਕੁਛ ਇਹਦਾ ਬਚਾਅ ਹੋ ਸਕਦਾ, ਨਹੀਂ ਤਾਂ ਵਰਨਾ ਇਹ 40-45 ਦਿਨ ਦੀ ਮਿਹਨਤ ਜਿਹੜੀ ਬੇਕਾਰ ਚਲੀ ਜਾਊ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਜੀ ਅਜੇ ਤੱਕ।
ਇਹ ਬੜੀ ਆਪਣੇ ਆਪ 'ਚ ਇੱਕ ਤਰਾਸਦੀ ਹੈ ਕਿ ਬਿਲਕੁਲ ਅਸੀਂ ਬਿਆਸ ਪੰਜਾਬ ਦਾ ਇੱਕ ਮੁੱਖ ਦਰਿਆ ਵਾ ਤੇ ਇਹਦੇ ਚੜ੍ਹਦੇ ਪਾਸੇ ਇੱਕ ਕੰਢੇ ਤੇ ਆਪਾਂ ਇਸ ਵੇਲੇ ਗੱਲ ਕਰ ਰਹੇ ਹਾਂ, ਤੇ ਜਦੋਂ ਇੱਥੇ ਇੰਨਾ 7-8 ਕਿਲੋਮੀਟਰ ਲੰਬਾ ਜਿਹੜਾ ਰਸਤਾ ਜੀ, 'ਚ 3000 ਤੋਂ ਉੱਪਰ ਏਕੜ ਜ਼ਮੀਨ ਹੋਵੇ ਔਰ ਉਹਨਾਂ ਦਾ ਰੋਟੀ ਪਾਣੀ ਵੀ ਇੱਥੋਂ ਚੱਲਦਾ ਹੋਵੇ, ਉਹ ਫਸਲ ਬਿਲਕੁਲ ਹਰੀ ਭਰੀ ਦਿਸਦੀ ਹੋਵੇ, ਤੇ ਪ੍ਰਸ਼ਾਸਨ ਦਾ ਨਾ ਆਉਣਾ ਬੜਾ ਆਪਣੇ ਆਪ ਦੇ ਵਿੱਚ ਇੱਕ ਸਵਾਲ ਬਣਦਾ ਕਿ ਕਿਉਂ ਨਹੀਂ ਆ ਰਿਹਾ। ਜਦ ਕਿ ਇੱਥੇ ਜਦੋਂ ਮੈਂ ਰਾਤ ਸਸਰਾਲੀ ਦੀਆਂ ਵੀਡੀਓ ਦੇਖ ਰਿਹਾ ਸੀ ਤੇ ਲੁਧਿਆਣੇ ਦੇ DC ਸਾਹਿਬ ਜਿਹੜੇ ਆ ਉਹ ਉੱਥੇ ਪਹੁੰਚੇ ਹੋਏ ਸੀ। ਤੇ ਸਾਡੇ ਜ਼ਿਲ੍ਹੇ ਦੇ DC ਸਾਹਿਬ ਨੂੰ ਵੀ ਚਾਹੀਦਾ ਸੀ ਕਪੂਰਥਲੇ ਨੂੰ ਕੋਈ ਇੱਥੇ ਇਸ ਬੰਨ੍ਹ ਤੇ ਆਉਂਦੇ, ਇਹਨਾਂ ਦੀ ਸਪੋਰਟ ਕਰਦੇ।
ਸੋ ਬਾਅਦ ਵਿੱਚ ਲੋਕ ਲੰਗਰ ਲੈ ਕੇ, ਪ੍ਰਸ਼ਾਸਨ ਜਿਹੜਾ ਲੰਗਰ ਲੈ ਕੇ, ਤਰਪਾਲਾਂ ਲੈ ਕੇ ਤੁਰ ਪੈਂਦਾ ਹੈ। ਕਿਉਂ ਨਾ ਪਹਿਲਾਂ ਹੀ ਜੇਕਰ ਇਹਨਾਂ ਦੀ ਆਪਾਂ ਸਾਰ ਲਈਏ ਤਾਂ ਉਹ 4500 ਕਿੱਲਾ ਲਗਭਗ ਕਹਿੰਦੇ ਨੇ ਇੱਥੇ, ਤੇ ਉਹ ਬਚ ਸਕਦਾ।
ਜੀ ਬਿਲਕੁਲ ਜੀ, ਉਹ ਬਾਅਦ ਵਿੱਚ ਤਾਂ ਤੁਸੀਂ ਕਹਿੰਦੇ ਹੁੰਦੇ ਈਦ ਪਿੱਛੋਂ ਤੰਬਾ ਫੂਕਣ ਦਾ ਕੀ ਫਾਇਦਾ। ਜੇ ਮੈਂ ਪਿੱਛੇ ਦਰਿਆ ਤੁਸੀਂ ਜੇ ਵੀਡੀਓ ਦਿਖਾਊਂ ਤਾਂ ਉਹਦੇ ਵਿੱਚ ਬਹੁਤ ਵੱਡਾ ਬਰੇਤਾ, ਜੇ ਤੁਸੀਂ ਗੂਗਲ ਮੈਪ ਵੀ ਦੇਖੋ, ਸੈਂਟਰ ਵਿੱਚ ਬਹੁਤ ਵੱਡਾ ਬਰੇਤਾ ਪਿਆ, ਧੂੜਾ ਪਿਆ। ਤੇ ਦੋਵਾਂ ਬੰਨੇ ਨੋਚਾਂ ਸਾਈਡ ਤੇ ਜਿਹੜੀ ਆ ਸੱਟ ਵੱਜਦੀ ਵੀ ਪਾਣੀ ਦੀ, ਜੇ ਇਹਨੂੰ ਸਾਫ਼ ਕੀਤਾ ਹੁੰਦਾ ਸਮੇਂ ਸਿਰ ਤੇ ਅੱਜ ਸ਼ਾਇਦ ਇਹ ਦਿਨ ਸਾਨੂੰ ਨਾ ਦੇਖਣੇ ਪੈਂਦੇ। ਹਜੇ ਵੀ ਜੇ ਪ੍ਰਸ਼ਾਸਨ ਇਹਨਾਂ ਸਾਥੀਆਂ ਦਾ ਪੂਰਾ ਸਪੋਰਟ ਕਰੇ, ਸਾਥ ਦੇਵੇ, ਆਪਣੇ ਸਾਧਨ ਅਮਲਾ ਫੈਲਾ ਲੈ ਕੇ ਆਵੇ, ਇਹਨਾਂ ਦੇ ਨਾਲ ਇਹਨਾਂ ਦੀ ਪੂਰੀ ਤਾਲਮੇਲ ਬਣੇ, ਤੇ ਹਜੇ ਵੀ ਇਹਨਾਂ ਦਾ ਬਹੁਤ ਸਾਰਾ ਬਚਾਅ ਜਿਹੜਾ ਪੈਲੀ ਦਾ ਹੋ ਸਕਦਾ ਹੈ।
ਬਹੁਤ ਬਹੁਤ ਧੰਨਵਾਦ ਜੀ। ਸੋ ਸੁਰਜੀਤ ਸਿੰਘ ਜੀ ਤਰਸੀ ਸੁਸਾਇਟੀ ਤੋਂ ਸਾਡੇ ਨਾਲ ਗੱਲਬਾਤ ਕਰ ਰਹੇ ਸੀ ਔਰ ਬੰਨ੍ਹ ਦੀ ਸਥਿਤੀ ਦੇ ਬਾਰੇ ਦੱਸ ਰਹੇ ਸੀ। ਸੋ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰਲੀ ਸਾਈਡ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਲੋਕ ਆਪਣੇ ਤੌਰ ਤੇ ਨਿੱਜੀ ਆਪਣੇ ਵਹੀਕਲ ਲੈ ਕੇ ਜਿਹੜੇ ਆ ਉਹ ਬੰਨ੍ਹ ਦੀ ਜਿਹੜੀ ਆ ਉਹ ਭਰਪਾਈ ਕਰ ਰਹੇ ਨੇ। ਸੋ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰ ਰਹੇ ਨੇ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਇਹ ਨੌਜਵਾਨ ਜਿਹੜੇ ਇੱਥੇ ਨੇ, ਕਹਿੰਦੇ ਨੇ ਕਿ ਅੱਧੀ ਰਾਤ ਤੋਂ ਹੀ ਅਸੀਂ ਇੱਥੇ ਪਹੁੰਚ ਗਏ ਸੀ। ਸੋ ਵਰ੍ਹਦੇ ਮੀਂਹ ਦੇ ਵਿੱਚ ਵੀ ਇਹ ਨੌਜਵਾਨ ਜਿਹੜੇ ਇਹ ਬਿਲਕੁਲ ਨਹੀਂ ਰੁਕੇ ਔਰ ਬੰਨ੍ਹ ਨੂੰ ਲਗਾਤਾਰ, ਜੇਕਰ ਬੰਨ੍ਹ ਬਚਿਆ ਹੈ ਤਾਂ ਇੱਥੋਂ ਦੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਬਚਿਆ ਹੈ। ਸੋ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਿਹੜਾ ਹਜੇ ਤੱਕ ਇਹਨਾਂ ਦੀ ਸਾਰ ਲੈਣ ਵਾਸਤੇ ਨਹੀਂ ਪਹੁੰਚਿਆ। ਸੋ ਕਾਫੀ ਮਾਯੂਸ ਨੇ ਇਸ ਏਰੀਏ ਦੇ ਲੋਕ। ਮਹਿਰ ਵਾਲਾ ਬਾਜਾ ਔਰ ਅੰਮ੍ਰਿਤਪੁਰ ਨਾਲ ਇੱਧਰ ਗੱਲ ਕਰੀਏ ਤਾਂ ਮੰਗੂਪੁਰ ਵਾਲੀ ਸਾਈਡ, ਮੰਗੂਪੁਰ ਦੇ ਵੀ ਜਿਹੜੇ ਵਸਨੀਕ ਲੋਕ ਨੇ, ਸੋ ਸਾਰਿਆਂ ਦੇ ਵਿੱਚ ਭਾਰੀ ਰੋਸ ਹੈ ਕਿ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਿਹੜਾ ਹੈ ਉਹ ਸਾਡੇ ਕੋਲ ਅਜੇ ਤੱਕ ਨਹੀਂ ਪਹੁੰਚਿਆ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦੋਆਬਾ ਮੀਡੀਆ ਹਾਊਸ ਤੇ, ਔਰ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਲੋਕ ਆਪਣੇ ਤੌਰ ਤੇ, ਨਿੱਜੀ ਤੌਰ ਤੇ ਆਪਣੀ ਮਸ਼ੀਨ ਲਗਾ ਕੇ ਉਹਦੇ ਨਾਲ ਜਿਹੜਾ ਹੈ ਬੰਨ੍ਹ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਵਿੱਚੋਂ ਇੱਕ ਦੋ ਨੌਜਵਾਨ ਜਿਹੜੇ ਉਹ ਭਾਵੁਕ ਵੀ ਹੋ ਗਏ ਸੀ, ਕਹਿੰਦੇ ਨੇ ਕਿ ਸਾਨੂੰ 45 ਦਿਨ ਹੋ ਗਏ ਨੇ ਲਗਾਤਾਰ ਮਿਹਨਤ ਕਰਦਿਆਂ ਨੂੰ ਔਰ ਅੱਜ ਜਿਹੜੀ ਸਾਡੀ ਮਿਹਨਤ ਆ ਉਹਦਾ ਮੁੱਲ ਨਹੀਂ ਮੁੜ ਰਿਹਾ। ਸੋ ਬੰਨ੍ਹ ਜਿਹੜਾ ਲਗਾਤਾਰ ਜਿਹੜੀ ਇਹਨੂੰ ਖਾਰ ਲੱਗਦੀ ਨਜ਼ਰ ਆ ਰਹੀ ਹੈ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜੁੜੇ ਰਹੋ ਦੋਆਬਾ ਮੀਡੀਆ ਹਾਊਸ ਦੇ ਨਾਲ। ਕਿਸਾਨ ਯੂਨੀਅਨ ਤੋਂ ਆਗੂ ਵੀ ਸਾਡੇ ਨਾਲ ਮੌਜੂਦ ਨੇ। ਸੋ ਬੰਨ੍ਹ ਦੀ ਸਥਿਤੀ ਦੇਖ ਰਹੇ ਆ, ਬਹੁਤ ਹੀ ਨਾਜ਼ੁਕ ਸਥਿਤੀ ਹੈ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਸਥਿਤੀ ਹੈ ਜੀ ਬੰਨ੍ਹ ਦੀ ਇਸ ਟਾਈਮ?
ਮੈਂ ਪਹਿਲਾਂ ਤੇ ਜਿਹੜੇ ਦੁਆਬਾ ਚੈਨਲ ਵਾਲੇ ਉਹਨਾਂ ਦਾ ਧੰਨਵਾਦ ਕਰਦਾ, ਜਿਹੜੇ ਇੱਥੋਂ ਇਸ ਮੌਕੇ ਤੇ ਆਏ, ਜਦੋਂ ਕਿ ਬੰਨ੍ਹ ਟੁੱਟਣ ਦੇ ਕਿਨਾਰੇ ਸੀ, ਪਰ ਹੁਣ ਲੋਕਾਂ ਨੇ ਬੜੀ ਹਿੰਮਤ ਕਰਕੇ ਉਸ ਬੰਨ੍ਹ ਨੂੰ ਬਚਾ ਲਿਆ। ਪਰ ਜੇ ਆਪਾਂ ਗੱਲ ਕਰੀਏ ਮੁੱਢਲੀ, ਅਸੀਂ 25 ਜੁਲਾਈ ਤੋਂ ਲੈ ਕੇ ਜਿਹੜਾ ਗੋਇੰਦਵਾਲ ਸਾਹਿਬ ਪੁਲ ਤੋਂ ਲੈ ਕੇ ਜੰਮੂ ਕਟੜਾ ਐਕਸਪ੍ਰੈਸ ਵੇ ਤੱਕ 8 ਕਿਲੋਮੀਟਰ ਤਕਰੀਬਨ ਬੰਨ੍ਹ ਜਿਹੜਾ ਲੋਕਾਂ ਆਪ ਲੱਖਾਂ ਰੁਪਈਆ ਲਾ ਕੇ ਬਣਾਇਆ, ਜਿਹਦੇ ਵਿੱਚ ਜਿਹੜਾ ਇੱਥੋਂ ਦਾ ਆਜ਼ਾਦ ਉਮੀਦਵਾਰ ਆ ਐਮਐਲਏ ਰਾਣਾ ਇੰਦਰ ਪ੍ਰਤਾਪ ਦਾ ਬੜਾ ਸਹਿਯੋਗ ਆ।
ਜੀ। ਜੀ।
ਅਤੇ ਦੂਜੇ ਨੰਬਰ ਤੇ ਬਾਬਾ ਜੈ ਸਿੰਘ ਜੀ ਮਹਿਮਦਵਾਲ ਵਾਲੇ, ਬਾਬਾ ਹਰਜੀਤ ਸਿੰਘ ਜੀ ਦਮਦਮਾ ਸਾਹਿਬ ਵਾਲੇ ਅਤੇ ਬੂੜੇਵਾਲ ਬਾਬਾ ਨਿਰਮਲ ਦਾਸ ਜੀ ਦੇ, ਉਹਨਾਂ ਦਾ ਬੜਾ ਸਹਿਯੋਗ ਦਿੱਤਾ ਸਾਨੂੰ ਇਸ ਬੰਨ੍ਹ ਨੂੰ ਬਚਾਉਣ ਲਈ।
ਜੀ।
ਪਰ ਬੰਨ੍ਹ ਜਦੋਂ ਹੁਣ ਜਿਵੇਂ ਦਰਿਆ ਦਾ ਪਾਣੀ ਲੱਥ ਗਿਆ, ਇੱਕ ਨਵੀਂ ਆਫਤ ਆ ਗਈ ਵੀ ਦਰਿਆ ਪਾਣੀ ਦੇ ਵਿੱਚ ਵਿੱਚ ਹੀ ਬੰਨ੍ਹ ਦੇ ਨਾਲ ਆ ਲੱਗਾ।
ਜੀ। ਜੀ ਜੀ।
ਜਦੋਂ ਪਾਣੀ ਲੱਥਾ ਤੇ ਉਹ ਬੰਨ੍ਹ ਨੂੰ ਢਾਹ ਲੱਗੀ ਆ, ਜਿਸ ਨੂੰ ਅੱਜ 5-6 ਦਿਨ ਹੋ ਗਏ ਲੋਕ ਲੱਗੇ ਆ, ਪਰ ਫੇਰ ਵੀ ਅੱਜ ਰਾਤ ਮਸਾਂ ਹੀ ਇਹ ਬੰਨ੍ਹ ਬਚਿਆ।
ਜੀ।
ਜੇ ਹੋਰ ਇੱਕ ਘੰਟਾ ਲੋਕ ਲੇਟ ਹੋ ਜਾਂਦੇ, ਰਾਤ ਦੇ 12-1 ਵਜੇ ਤੱਕ ਲੱਗੇ ਰਹੇ ਉਹਨੂੰ ਬਚਾਉਣ ਚ। ਹੁਣ ਪੋਕਲੈਨ ਇੱਕ ਲੱਗੀ ਹੋਈ ਆ, ਪਾਸਿਓਂ ਮਿੱਟੀ ਨਾਲ ਲਾਈ ਆਉਂਦੀ ਆ ਤੇ ਜਿਹੜਾ ਦਰਿਆ ਦਾ ਪਾਣੀ ਆ ਉਹ ਐਨ ਨਾਲ ਦੀ ਵਗ ਰਿਹਾ।
ਜੀ।
ਅਤੇ ਜਿਹੜੇ ਮੈਂ ਇਲਾਕੇ ਦੇ ਲੋਕਾਂ ਨੂੰ ਵੀ ਔਰ ਜੀ ਜ਼ੋਰ ਅਪੀਲ ਕਰਦਾ ਕਿ ਆਣ ਕੇ ਇਸ ਬੰਨ੍ਹ ਨੂੰ ਬਚਾਉਣ ਦੀ ਆਪਦੀ ਮਦਦ ਦਿਓ, ਕਿਉਂਕਿ ਜਿੰਨੇ ਵੀ ਨੌਜਵਾਨ ਨੇ ਉਹ ਨੇੜੇ ਨੇੜੇ ਜ਼ਮੀਨਾਂ 'ਚੋਂ ਰੁੱਖ ਵੱਢ ਕੇ ਨਾਲ ਲਾ ਰਹੇ ਆ, ਕਿਉਂਕਿ ਇੱਥੇ ਨੌਜਵਾਨਾਂ ਦੀ ਲੋੜ ਆ, ਸਾਡੇ ਵਰਗੇ ਬਜ਼ੁਰਗ ਬੰਦੇ ਤੇ ਨਹੀਂ ਕੋਈ ਕਰ ਸਕਦੇ।
ਜੀ।
ਅਸੀਂ ਤੇ ਲੋਕਾਂ ਨੂੰ ਹੱਲਾਸ਼ੇਰੀ ਦੇ ਸਕਦੇ ਹਾਂ।
ਜੀ।
ਪਰ ਪ੍ਰਸ਼ਾਸਨ
ਜੀ, ਗੱਲ ਮੈਂ ਤੁਹਾਡੀ ਟੋਕਦਾ, ਪ੍ਰਸ਼ਾਸਨ ਦਾ ਅਸੀਂ ਸਵੇਰ ਦਾ ਦੇਖ ਰਹੇ ਹਾਂ, ਪ੍ਰਸ਼ਾਸਨ ਜਿਹੜਾ ਉਹ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਿਹੜਾ ਨਹੀਂ ਪਹੁੰਚ ਰਿਹਾ, ਆਪਣੇ ਨਿੱਜੀ ਤੌਰ ਤੇ ਤੁਸੀਂ ਕਰ ਰਹੇ ਹੋ ਜੀ?
ਪ੍ਰਸ਼ਾਸਨ ਦਾ ਮਾੜਾ ਜਿਹਾ ਪਤਾ ਲੱਗਾ ਹੈ ਵੀ ਡਰੇਨ ਵਿਭਾਗ ਦਾ ਐਸਡੀਓ ਆਇਆ ਮੌਕਾ ਵੇਖਣ ਵੀ ਕਦੋਂ ਕੁ ਟੁੱਟਦਾ ਬੰਨ੍ਹ।
ਜੀ ਜੀ।
ਬਹੁਤੇ ਮੈਨੂੰ ਉਸ ਬਾਰੇ ਪਤਾ ਨਹੀਂ, ਕਿਉਂਕਿ ਉਹ ਦੂਜੇ ਪਾਸੇ, ਅਸੀਂ ਦੂਜੇ ਪਾਸੇ ਖਲੋਤੇ ਹਾਂ ਜਿੱਥੇ ਪੋਕਲੈਨ ਲੱਗੀ ਹੋਈ ਆ।
ਜੀ ਜੀ।
ਤੇ ਜਿਸ ਤਰ੍ਹਾਂ ਲੁਧਿਆਣੇ ਤੋਂ ਬੰਨ੍ਹ ਟੁੱਟਣ ਲੱਗਾ ਸੀ ਸਸਰਾਲੀ ਤੋਂ, ਤੇ ਸਾਰਾ ਪ੍ਰਸ਼ਾਸਨ ਹੀ ਉੱਥੇ ਪੱਬਾਂ ਭਾਰ ਹੋਇਆ ਸੀ, ਉਹ ਵੀ ਆਰਜੀ ਬੰਨ੍ਹ ਸੀ।
ਜੀ। ਜੀ।
ਪਰ ਇੱਥੇ ਵੀ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ। ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਵੀ ਜੇਕਰ ਉਹ ਆਣ ਕੇ ਇੱਥੇ ਆਪਦਾ ਜਿਹੜਾ ਜਿੰਨਾ ਵੀ ਪ੍ਰਸ਼ਾਸਨ ਲੈ ਕੇ ਤੇ ਨਾਲ ਕੋਈ ਮਸ਼ੀਨਰੀ ਲੈ ਕੇ ਆਉਣ ਤੇ ਇਸ ਬੰਨ੍ਹ ਨੂੰ ਬਚਾਇਆ ਜਾ ਕੇ, ਤਾਂ ਕਿ ਲੋਕਾਂ ਦੀ ਜਿਹੜੀ ਮਿਹਨਤ ਆ, ਜਿਹੜੇ 25 ਜੁਲਾਈ ਤੋਂ ਲੈ ਕੇ ਹੁਣ ਤੱਕ ਲੱਗੇ ਹੋਏ ਆ ਮਿੱਟੀ ਪਾਉਣ, ਉਹਨਾਂ ਦੀ ਮਿਹਨਤ ਨੂੰ ਫਲ ਲੱਗੇ।
ਜੀ।
ਜੇਕਰ ਲੋਕ ਤੇ ਆਪਦੀ ਹਿੰਮਤ ਕਰ ਹੀ ਰਹੇ ਆ ਤੇ ਪ੍ਰਸ਼ਾਸਨ ਦਾ ਵੀ ਸਹਿਯੋਗ ਹੋਵੇ ਤੇ ਇਹ ਬੰਨ੍ਹ ਬਚ ਸਕਦਾ।
ਜੀ ਜੀ। ਜੀ।
ਹੋਰ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਜਿੱਥੋਂ ਤੱਕ ਵੀ ਹੋ ਸਕੇ ਮਿੱਟੀ ਦੇ ਬੋਰੇ ਭਰ ਕੇ ਲਿਆਓ।
ਜੀ।
ਤੇ ਤਾਂ ਕਿ ਬੰਨ੍ਹ ਜਦੋਂ ਲੱਗ ਜਾਏ ਤੇ ਉਹਦੇ ਨਾਲ ਹੀ ਮਿੱਟੀ ਦੇ ਬੋਰੇ ਲਾ ਸਕੀਏ, ਕਿਉਂਕਿ ਇਹਦੇ ਦੋਵੇਂ ਬੰਨੇ ਸੇਮ ਪੈ ਗਈ ਆ।
ਜੀ ਜੀ।
ਤੇ ਸੇਮ ਪੈਣ ਨਾਲ ਮਿੱਟੀ ਦੀ ਬਹੁਤ ਸਮੱਸਿਆ ਵਾ।
ਜੀ।
ਅਤੇ ਇਲਾਕੇ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਵੀ ਜਿੱਥੋਂ ਤੱਕ ਹੋ ਸਕੇ ਮਿੱਟੀ ਦੇ ਬੋਰੇ ਭਰ ਕੇ ਤੇ ਮੁਹੱਈਆ ਕਰਾਏ ਜਾਣ ਤਾਂ ਕਿ ਅਸੀਂ ਬੰਨ ਨੂੰ ਬਚਾਇਆ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਕਿਰਤੀ ਕਿਸਾਨ ਯੂਨੀਅਨ ਤੋਂ ਆਗੂ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਸੋ ਜਿਨ੍ਹਾਂ ਨੇ ਜਾਣਕਾਰੀ ਦਿੱਤੀ, ਕਹਿੰਦੇ ਨੇ ਕਿ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਿਹੜਾ ਹਜੇ ਤੱਕ ਨਹੀਂ ਸਾਡੇ ਕੋਲ ਪਹੁੰਚਿਆ। ਸੋ ਇਹ ਵੀ ਬੜੀ ਤਰਾਸਦੀ ਹੈ ਸਾਡੀ, ਸਾਡੇ ਏਰੀਏ ਦੀ, ਸਾਡੇ ਲੋਕਾਂ ਦੀ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਉਦੋਂ ਪਹੁੰਚਦਾ ਜਦੋਂ ਬੰਨ ਟੁੱਟ ਜਾਂਦਾ ਹੈ। ਤਰਪਾਲਾਂ ਲੈ ਕੇ, ਰੋਟੀ ਲੈ ਕੇ, ਰਾਸ਼ਨ ਲੈ ਕੇ ਉਹ ਬਾਅਦ ਵਿੱਚ ਪਹੁੰਚਦਾ ਹੈ। ਉਹ ਉਹਦੇ ਤੋਂ ਫਿਰ ਬਾਅਦ ਵਿੱਚ ਮੁਆਵਜ਼ੇ ਦੀ ਗੱਲ ਵੀ ਚੱਲਦੀ ਹੈ। ਕਿਉਂ ਨਾ ਜੇ ਪਹਿਲਾਂ ਹੀ ਇਸ ਏਰੀਏ ਦੀ, ਜੇ ਇਹਨਾਂ ਲੋਕਾਂ ਦੀ ਪਹਿਲਾਂ ਹੀ ਸਾਰ ਲਈ ਜਾਵੇ ਤਾਂ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉਹ ਤਬਾਹ ਹੋਣ ਤੋਂ ਬਚ ਸਕਦੀ ਹੈ। ਸੋ ਹੋਰ ਵੀ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਬਣੇ ਰਹੋ ਜੀ ਦੁਆਬਾ ਮੀਡੀਆ ਦੇ ਨਾਲ। ਸੋ ਬਾਈ ਜੀ, 40 ਦਿਨ ਤੋਂ ਲਗਾਤਾਰ ਤੁਸੀਂ ਸੇਵਾ ਕਰ ਰਹੇ ਸੀ, ਅੱਜ ਦੀ ਕੀ ਸਥਿਤੀ ਹੈ ਜੀ?
ਬਿਲਕੁਲ ਜੀ ਨਾ, ਖਤਮ ਕੰਮ, ਕੁਛ ਨਹੀਂ ਆਇਆ, ਬਚਿਆ ਨਹੀਂ। ਬਸ ਉਹ ਦੇਖਿਓ, ਤਾਜ਼ੀ ਮਿੱਟੀ ਲਾਈ, ਉਹ ਵੀ ਖੁਰ ਰਹੀ ਹੈ, ਜਾ ਰਹੀ ਹੈ। ਬਸ ਆਹ ਸਫੈਦੇ ਲਾ ਰਹੇ, ਜੇ ਬਚ ਗਿਆ ਇਹੋ ਹੀ ਬਚਾਅ ਹੈਗਾ ਜੀ ਸਾਡਾ, ਬਚ ਗਿਆ ਠੀਕ ਹੈ, ਨਹੀਂ ਤਾਂ ਔਖਾ ਹੋਊ।
ਸੋ ਕਾਫੀ ਸਵੇਰ ਤੋਂ ਵੀ ਲੱਗੇ ਰਹੇ ਤੁਸੀਂ, ਅਸੀਂ ਦੇਖ ਰਹੇ ਸੀ ਸਵੇਰ ਤੋਂ ਕਾਫੀ।
ਸਵੇਰ ਦੀ ਕੀ, ਰਾਤ ਦੇ ਲੱਗੇ ਆ, ਰਾਤ 11 ਵਜੇ ਦੇ ਲੱਗੇ ਆ, 10:30, 11 ਵਜੇ ਦੇ ਲੱਗੇ ਆ ਇੱਥੇ ਹੀ ਆ।
ਸੋ ਸਥਿਤੀ ਜਿਹੜੀ ਆ ਕੰਟਰੋਲ 'ਚ ਨਹੀਂ ਆਈ ਹੈ?
ਨਹੀਂ ਆਈ, ਨਹੀਂ ਆਈ। ਮਿੱਟੀ ਉਹ ਹੈਗੀ ਨਾ, ਤਾਜ਼ੀ ਮਿੱਟੀ ਆ, ਉਹ ਥੱਲੇ ਬੈਠਦੀ ਜਾਂਦੀ ਸਾਰੀ। ਸੁੱਕੀ ਮਿੱਟੀ ਹੋਵੇ ਤੇ ਉਹਦੇ ਨਾਲ ਬਚਾਅ ਹੋ ਸਕਦਾ ਹੈ, ਸੁੱਕੀ ਮਿੱਟੀ ਲਾਗੇ ਹੈ ਨਹੀਂ ਜੀ।
ਤੁਸੀਂ ਬੜੇ ਨੈਗੇਟਿਵ ਹੋਏ ਹੋਏ ਹੋ ਕਿ ਬਿਲਕੁਲ ਬੰਨ
ਯਾਰ ਕੀ ਕਰੀਏ, ਸਾਰੀ ਫਸਲ ਮਰ ਜਾਣੀ ਸਾਡੀ।
ਜੀ ਜੀ।
ਇਸ ਤੋਂ ਉੱਪਰ ਕੁਛ ਨਹੀਂ ਹੈਗਾ ਸਾਡਾ।
ਬਿਲਕੁਲ ਖਤਮ ਹੋ ਗਿਆ ਬੰਨ?
ਖਤਮ ਹੋ ਗਿਆ ਜੀ ਬੰਨ, ਹੁਣ ਤਾਂ ਰੱਬ ਆਸਰੇ ਖੜਾ ਜੀ।
ਸੋ ਬਿਲਕੁਲ ਭਾਵੁਕ ਹੋ ਗਏ ਇੱਥੇ ਸਾਡੇ ਵੀਰ ਜਿਹੜੇ ਕਿ ਸੇਵਾ ਕਰ ਰਹੇ ਨੇ, 40 ਦਿਨ ਤੋਂ ਲਗਾਤਾਰ ਸੇਵਾ ਕਰ ਰਹੇ ਸੀ ਤੇ ਅੱਜ ਬੰਨ ਦੀ ਜਿਹੜੀ ਸਥਿਤੀ ਬਹੁਤ ਹੀ ਨਾਜ਼ੁਕ ਹੋ ਚੁੱਕੀ ਹੈ। ਸੋ ਬਾਈ ਜੀ ਬੜੇ ਭਾਵੁਕ ਹੋ ਗਏ ਸੀ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਨੌਜਵਾਨ ਆਪਣੇ ਤੌਰ ਤੇ, ਇਹ ਸਾਡੇ ਪੰਜਾਬ ਦੀ ਜਵਾਨੀ ਹੈ ਜੀ। ਸੋ ਜਵਾਨੀ ਆਪਣੇ ਤੌਰ ਤੇ ਜਿਹੜੀ ਆ ਉਹ ਰੁੱਖ ਖਿੱਚ ਖਿੱਚ ਕੇ ਆਪਣੇ ਹੱਥਾਂ ਦੇ ਨਾਲ ਬਿਨਾਂ ਟਰੈਕਟਰਾਂ ਤੋਂ ਉਹ ਜਿਹੜੇ ਆ ਉਹ ਬੰਨ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨੌਜਵਾਨ ਵੀਰ ਜਿਹੜੇ ਨੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਆਣ ਕੇ ਆਪਣੇ ਤੌਰ ਤੇ ਇਸ ਜਿਹੜੀ ਸੇਵਾ ਕਰ ਰਹੇ ਨੇ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਇੱਦਾਂ ਹੀ ਆ ਜਾਓ ਜੀ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਬੰਨ ਦੀ ਤਰਾਸਦੀ ਜਿਹੜੀ ਆ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰੇ ਕਿ ਕਿਸ ਤਰ੍ਹਾਂ ਬੰਨ ਜਿਹੜਾ ਆ ਉਹਨੂੰ ਖਾਰ ਲੱਗੀ ਹੋਈ ਆ। ਬਿਲਕੁਲ ਜਿਹੜੀ ਬੰਨ ਨੂੰ ਲਗਾਤਾਰ ਖਾਰ ਲੱਗਦੀ ਨਜ਼ਰ ਆ ਰਹੀ ਹੈ ਤੇ ਨੌਜਵਾਨਾਂ ਦਾ ਜੋਸ਼, ਠਾਠਾਂ ਮਾਰਦਾ ਜੋਸ਼ ਜਿਹੜਾ ਉਹ ਕਿਤੇ ਨਾ ਕਿਤੇ ਇਹ ਸਾਡੇ ਨੌਜਵਾਨੀ ਜਿਹੜੀ ਆ, ਪੰਜਾਬ ਦੀ ਨੌਜਵਾਨੀ, ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਨੇ ਜਿਹੜਾ ਉਹ ਸਫੈਦਾ ਆ ਆਪਣੇ ਹੱਥਾਂ ਨਾਲ ਹੀ ਚੱਕ ਕੇ ਜਿਹੜਾ ਉਹ ਇੱਧਰਲੀ ਸਾਈਡ ਨੂੰ ਲੈ ਆਂਦਾ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਰਹੇ ਹੋ ਦੁਆਬਾ ਮੀਡੀਆ ਹਾਊਸ ਤੇ ਲਾਈਵ ਤਸਵੀਰਾਂ। ਬੰਨ ਜਿਹੜਾ ਹੈ ਉਹ ਲਗਾਤਾਰ ਜਿਹੜੀ ਢਾਹ ਲੱਗਦੀ ਜਿਹੜੀ ਉਹ ਨਜ਼ਰ ਆ ਰਹੀ ਹੈ। ਇਹ ਬਾਜੇ ਸਾਈਡ ਤੋਂ ਬੰਨ ਸ਼ੁਰੂ ਹੋ ਕੇ ਖਿਜਰਪੁਰ ਵਾਲੀ ਸਾਈਡ ਨੂੰ ਬੰਨ ਆਉਂਦਾ ਹੈ, ਜਿਸ ਦੀ ਕਿ ਅੱਜ ਜਿਹੜਾ ਟੁੱਟਣ ਦੇ ਕਿਨਾਰੇ ਤੇ ਬਿਲਕੁਲ ਪਹੁੰਚ ਚੁੱਕਿਆ। ਨੌਜਵਾਨਾਂ ਵੱਲੋਂ, ਇਲਾਕੇ ਦੇ ਨੌਜਵਾਨ ਵੀਰਾਂ ਵੱਲੋਂ ਜਿਹੜਾ ਆਪਣੇ ਤੌਰ ਤੇ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਔਰ ਦੇਖਿਆ ਜਾਵੇ ਤਾਂ ਰਾਤ 11 ਵਜੇ ਦੀ ਇਹਨੂੰ ਢਾਹ ਲੱਗੀ ਹੋਈ ਆ ਤੇ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਿਹੜਾ ਹੈ ਉਹ ਇੱਥੇ ਨਹੀਂ ਪਹੁੰਚਿਆ। ਸੋ ਆਪਣੇ ਤੌਰ ਤੇ ਜਿਹੜੇ ਲੋਕ ਸੇਵਾ ਕਰ ਰਹੇ ਨੇ ਇਸ ਜਗ੍ਹਾ ਤੇ, ਲਾਈਵ ਤਸਵੀਰਾਂ ਦੁਆਬਾ ਮੀਡੀਆ ਹਾਊਸ ਤੇ ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਜ਼ਰੂਰ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰੇ ਕਿ ਕਿਸ ਤਰ੍ਹਾਂ ਜਿਹੜੀ ਪਾਣੀ ਨੂੰ ਲਗਾਤਾਰ ਢਾਹ ਲੱਗਦੀ ਜਿਹੜੀ ਉਹ ਨਜ਼ਰ ਆ ਰਹੀ ਹੈ। ਕੀ ਸਥਿਤੀ ਹੈ ਜੀ ਬੰਨ ਦੀ ਇਸ ਟਾਈਮ?
ਭਾਈ, ਖਤਰੇ 'ਚ ਹੀ ਆ ਇਹ ਤੇ ਬੰਨ ਨਾ ਜਿਹੜਾ, ਇਹ ਰਾਤ ਤੇ ਹੀ ਖਤਰਾ ਪੈ ਗਿਆ ਇੱਥੇ। ਬਹੁਤ ਭੜਥੂ ਪਿਆ ਆ ਇੱਥੇ ਦਾ। ਜੋ ਸੰਗਤ ਜੋ ਜਿੰਨਾ ਕੋ ਜਿਹਦੇ ਕੋਲ ਕੋਈ ਬੋਰਾ ਆਉਂਦਾ ਉੱਥੇ, ਕੋਈ ਤਾਰ ਆਉਂਦੀ ਆ, ਜੋ ਵੀ ਨਾ, ਸਾਰੇ ਬੰਦੇ ਲਾ ਕੇ ਬਹੁਤ ਪਿੰਡਾਂ ਦੇ ਪਿੰਡ ਇਕੱਠੇ ਹੋਏ ਆ। ਆਵਦੇ ਵੱਲੋਂ ਪੂਰਾ ਜ਼ੋਰ ਲਾ ਰਿਹਾ ਸੀ ਠੱਲਣ ਦਾ, ਪਰ ਬੇਕਾਬੂ ਹੋ ਰਿਹਾ ਵਾ ਬੰਨ। ਇੱਥੇ ਖਤਰੇ 'ਚ ਹੀ ਆ ਪੂਰਾ ਜੀ। ਇੱਥੇ ਕੋਈ ਦੇਖੋ, ਬਹੁਤ ਦੁਨੀਆ ਵੱਢ ਵੱਢ ਲਈ ਜਾਂਦਾ, ਮਿੰਟੋ ਮਿੰਟੀ ਲਈ ਜਾਂਦਾ ਵੱਢ ਵੱਢ।
ਸੋ ਲਗਾਤਾਰ ਖਾਰ ਲੱਗਦੀ ਆ?
ਖਾਰ ਬਹੁਤ ਲੱਗ ਰਹੀ ਆ, ਬਹੁਤ ਥੋੜੀ ਨਹੀਂ ਖਾਰ ਲੱਗ ਰਹੀ, ਬਹੁਤ ਜ਼ਿਆਦਾ ਲੱਗ ਰਹੀ ਆ।
ਸਥਿਤੀ ਜਿਹੜੀ ਕੰਟਰੋਲ ਵਿੱਚ ਹੁੰਦੀ ਕਿਤੇ ਵੀ ਨਜ਼ਰ ਨਹੀਂ ਆ ਰਹੀ।
ਨਹੀਂ, ਨਹੀਂ, ਨਹੀਂ ਆ ਰਹੀ ਜੀ। ਹਾਂਜੀ, ਹਾਂਜੀ, ਬਿਲਕੁਲ ਨਹੀਂ ਨਜ਼ਰ ਆਇਆ, ਬਿਲਕੁਲ।
ਸੋ ਹੋਰ ਵੀ ਸੱਜਣ ਮੌਜੂਦ ਨੇ, ਗੱਲਬਾਤ ਕਰਾਂਗੇ। ਦੇਖਦੇ ਰਹੋ ਜੀ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦੋਆਬਾ ਮੀਡੀਆ ਹਾਊਸ ਦੇ ਚੈਨਲ ਤੇ। ਸੋ ਕੈਮਰਾਮੈਨ ਨੂੰ ਕਹਾਂਗਾ ਕਿ ਬਿਲਕੁਲ ਨਜ਼ਦੀਕ ਆ ਕੇ ਜਿਹੜੀ ਉਹ ਦਿਖਾਉਣ ਦੀ ਕੋਸ਼ਿਸ਼ ਕਰੇ। ਸੋ ਕਿਸ ਤਰ੍ਹਾਂ ਨੌਜਵਾਨ ਜਿਹੜੇ ਨੇ, ਸਾਡੇ ਪੰਜਾਬ ਦੀ ਜਿਹੜੀ ਜਵਾਨੀ ਹੈ, ਉਹ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਵੀਰ ਆਪਣੇ ਹੱਥਾਂ ਦੇ ਨਾਲ ਜਿਹੜਾ ਆ ਉਹ ਸਫੈਦੇ ਵਗੈਰਾ ਚੁੱਕ ਕੇ ਜਿਹੜੇ ਉਹ ਲਗਾ ਰਹੇ ਨੇ। ਸੋ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਆ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਿਲਕੁਲ ਨੌਜਵਾਨ ਆਪਣੇ ਤੌਰ ਤੇ ਆਪਣੇ ਹੱਥਾਂ ਦੇ ਨਾਲ ਜਿਹੜੇ ਆ ਉਹ ਸਫੈਦੇ ਔਰ ਰੁੱਖ ਜਿਹੜੇ ਪੱਟ ਪੱਟ ਕੇ ਤੇ ਜਿੱਥੇ ਢਾਹ ਲੱਗੀ ਆ ਉੱਥੇ ਲਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਨੇ। ਸੋ ਇਹ ਸਾਡੇ ਪੰਜਾਬ ਦੀ ਜਵਾਨੀ ਹੈ। ਜਦੋਂ ਵੀ ਕਿਤੇ ਪੰਜਾਬ ਦੇ ਵਿੱਚ ਵਿਪਤਾ ਪੈਂਦੀ ਹੈ ਤਾਂ ਇਹ ਜਵਾਨ ਜਿਹੜੇ ਨੇ ਇਹ ਆਪਣਾ ਪਹਿਲ ਦੇ ਆਧਾਰ ਤੇ ਯੋਗਦਾਨ ਪਾਉਂਦੇ ਨੇ। ਸੋ ਅੱਜ ਇਹਨਾਂ ਤੇ ਆਪ ਖੁਦ ਵਿਪਤਾ ਪਈ ਹੈ ਤੇ ਪੰਜਾਬੀ ਜਿਹੜੇ ਉਹ ਡਟ ਕੇ ਖੜੇ ਹੋ ਗਏ ਨੇ। ਲਾਈਵ ਤਸਵੀਰਾਂ ਅਡਵਾਂਸ ਬੰਨ ਤੋਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜੀ। ਸੋ ਬਿਲਕੁਲ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੋਆਬਾ ਮੀਡੀਆ ਹਾਊਸ ਤੇ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕੱਟ।